ਬੀਤੇ ਦਿਨ ਥਾਣਾ ਆਦਮਪੁਰ ਅਧੀਨ ਆਉਂਦੇ ਪਿੰਡ ਕਪੂਰ ਕਠਾਰ ਚੌਂਕ ਵਿੱਚ ਖੜੇ ਇੱਕ ਅੰਮ੍ਰਿਤਧਾਰੀ ਬਜ਼ੁਰਗ ਵੱਲੋਂ ਲਿਫਟ ਮੰਗਣ ਤੇ ਸਾਬਕਾ ਪੁਲਿਸ ਇੰਸਪੈਕਟਰ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਥਾਣਾ ਆਦਮਪੁਰ ਵਿਖੇ ਕੁੱਟਮਾਰ ਕਰਨ ਦੀ ਸ਼ਿਕਾਇਤ ਦੇਣ ਪਹੁੰਚੇ ਬਜ਼ੁਰਗ ਜਗਦੇਵ ਸਿੰਘ ਵਾਸੀ ਬਡਾਲਾ ਮਾਹੀ ਨੇ ਦੱਸਿਆ ਕਿ ਉਹ ਦੁਪਹਿਰ ਕਰੀਬ 2 ਵਜੇ jalandhar ਤੋਂ ਬੱਸ ਰਾਹੀਂ ਪਿੰਡ ਕਪੂਰ ਚੌਂਕ ਤੇ ਉਤਰਿਆ, ਆਪਣੇ ਘਰ ਜਾਣ ਲਈ ਖੜੇ ਸਨ ਅਤੇ ਅੱਗਿਓਂ ਆ ਰਹੇ ਇੱਕ ਐਕਟਿਵਾ ਚਾਲਕ ਤੋਂ ਲਿਫਟ ਲੈਣ ਲਈ ਹੱਥ ਨਾਲ ਰੋਕ ਕੇ ਇਸ਼ਾਰਾ ਕੀਤਾ, ਪਰ ਰੁਕਣ ਉਪਰੰਤ ਉਸ ਵਿਅਕਤੀ ਨੇ ਮੈਨੂੰ ਜ਼ੋਰ ਨਾਲ ਧੱਕਾ ਮਾਰ ਕੇ ਜ਼ਮੀਨ ਤੇ ਸੁੱਟ ਦਿੱਤਾ। ਉਸ ਤੋਂ ਬਾਅਦ ਮੇਰੀ ਪੱਗ ਉਤਾਰ ਕੇ ਮੇਰੇ ਵਾਲਾਂ ਤੋਂ ਫੜ ਕੇ ਕੁੱਟਮਾਰ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਬਜ਼ੁਰਗ ਨੇ ਦੱਸਿਆ ਕਿ ਕੁੱਟਮਾਰ ਦੀ video ਨੇੜੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਇਸ ਪੂਰੇ ਮਾਮਲੇ ਨੂੰ ਦੇਖਦਿਆਂ ਥਾਣਾ ਮੁਖੀ ਰਵਿੰਦਰਪਾਲ ਸਿੰਘ ਆਦਮਪੁਰ ਨੇ ਦੱਸਿਆ ਹੈ, ਇਸ ਮਾਮਲੇ ਵਿੱਚ ਦੋਸ਼ੀ ਖਿਲਾਫ ਸਖਤ ਕਾਰਵਾਈ ਹੋਵੇਗੀ। ਦੱਸਣਯੋਗ ਹੈ ਕਿ ਵਿਅਕਤੀ ਕਰੀਬ 2 ਸਾਲ ਪਹਿਲਾਂ ਥਾਣਾ ਬੁੱਲੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸੇਵਾ ਮੁਕਤ ਹੋਇਆ ਹੈ। ਬਜ਼ੁਰਗ ਦੇ ਨਾਲ ਥਾਣਾ ਆਦਮਪੁਰ ਵਿਖੇ ਹਾਜ਼ਰ ਹੋਏ ਸਮੂਹ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜੇਕਰ ਇਸ ਮਾਮਲੇ ਸੰਬੰਧੀ ਇਸ ਪੁਲਿਸ ਮੁਲਾਜ਼ਮ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਤਾਂ ਫਿਰ ਸਿੱਖ ਜਥੇਬੰਦੀਆਂ ਦੇ ਨਾਲ ਮਿਲ ਕੇ ਉਹ ਵੱਡਾ ਸੰਘਰਸ਼ ਉਲੀਕਣਗੇ।
ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਅਸੀਂ ਆਪਣਾ ਆਦਮਪੁਰ ਥਾਣੇ ਵਿੱਚ ਉਹਦੇ ਬਾਅਦ ਕੰਪਲੇਂਟ ਕੀਤੀ ਆ।
ਅੱਛਾ ਜੀ।
ਤੁਸੀਂ ਬਾਪੂ ਜੀ ਕੀ ਚਾਹੁੰਦੇ ਕੀ ਆ ਹੁਣ?
ਤੇ ਹੁਣ ਉਹਨਾਂ ਦੇ ਕਹਿੰਦੇ ਵੀ ਦੇਖੋ, ਇਨਸਾਫ ਮਿਲਣਾ ਚਾਹੀਦਾ। ਮੈਂ ਬਜ਼ੁਰਗ ਬੰਦਾ ਆ, ਮੈਂ ਕੁਝ ਕਰ ਨਹੀਂ ਸਕਦਾ। ਇਹ ਮੈਨੂੰ ਧੱਕਾ ਮੈਨੂੰ ਬਹੁਤ ਕੀਤਾ ਵੀ ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਧਮਕੀ ਵੀ ਦਿੱਤੀ ਤੁਹਾਨੂੰ?
ਧਮਕੀ ਮੈਂ ਕਹਿੰਦਾ ਇੱਦਾਂ ਕਈ ਬੰਦੇ ਤੇਰੇ ਵਰਗੇ ਇੱਦਾਂ ਕੀਤੇ ਆ ਕਹਿੰਦਾ।
ਅੱਛਾ ਜੀ।
ਤੇ ਬੜਾ ਇੱਦਾਂ ਬੋਲਿਆ ਬਹੁਤ ਆ ਤੇ ਮੈਨੂੰ ਸਾਰਾ ਕੁਝ ਯਾਦ ਨਹੀਂ ਜੋ ਕੁਝ ਬੋਲਿਆ। ਜਦੋਂ ਮੈਂ ਕਠਾਰ ਉਤਰਿਆ, ਮੈਂ ਉਤਰਿਆ ਤਾਂ ਮੈਂ ਉਹਨਾਂ ਨੂੰ ਇਹ ਮੈਂ ਕੋਈ ਸਾਧਨ ਦੇਖਿਆ ਵੀ ਜਿਹਦੇ ਵਿੱਚ ਮੈਂ ਆਪਣੇ ਪਿੰਡ ਦੇ ਪਹੁੰਚ ਸਕਾਂ। ਮੈਂ ਦੋ ਤਿੰਨ ਸਕੂਟਰ ਮੋਟਰਸਾਈਕਲ ਨੂੰ ਹੱਥ ਦਿੱਤਾ, ਕਿਸੇ ਨੇ ਰੋਕਿਆ ਨਹੀਂ ਤੇ ਉਹ ਲੰਘ ਗਏ। ਤੇ ਇਹ ਜਿਹੜਾ ਜਿਹਨਾਂ ਮੇਰਾ ਝਗੜਾ ਹੋਇਆ ਆ, ਮੈਂ ਇਹਨਾਂ ਨੂੰ ਮੂਹਰੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਹੈਲੋ ਕਹਿ ਹੈਲੋ ਕਹਿ ਤਾ, ਹੈਲੋ ਹੈਲੋ, ਇੱਕ ਮਿੰਟ ਮੈਨੂੰ ਵੀ ਲੈ ਚਲੋ। ਉਹ ਕਹਿੰਦਾ ਹੈਲੋ ਕੀ ਹੁੰਦੀ ਆ? ਉਹ ਰੋਕਦਾ ਗਿਆ, ਰੋਕਦਾ ਗਿਆ, ਕਹਿੰਦਾ ਹੈਲੋ ਕੀ ਹੁੰਦੀ ਆ? ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਵੀ ਕੀ ਹੁੰਦੀ ਆ, ਮੈਂ ਤਾਂ ਵੀ ਤੁਹਾਨੂੰ ਬੁਲਾਇਆ ਵੀ ਇਸ ਕਰਕੇ ਵੀ ਚਲੋ ਬੁਲਾਉਣਾ ਬੰਦਾ ਤਰੀਕਾ ਹੁੰਦਾ ਇਹ ਬੁਲਾਉਣ ਦਾ। ਜੇ ਮੈਨੂੰ ਬੁਲਾਇਆ ਤੁਹਾਨੂੰ ਨਹੀਂ ਚੰਗੀ ਲੱਗੀ ਗਾਲੀ, ਕਹਿੰਦਾ ਮੈਂ ਤੂੰ ਗਾਲੀ ਕੱਢੀ ਤੂੰ ਤਾਂ ਇਹ। ਮੈਂ ਕਿਹਾ ਮੈਂ ਗਾਲੀ ਨਹੀਂ ਕੱਢੀ, ਤੁਸੀਂ ਮੈਨੂੰ ਐਵੇਂ ਨਾਲ ਉਹ ਤੇ ਮੈਂ ਦੂਜਾ ਇਹ ਤੁਹਾਨੂੰ ਕਹਿੰਦਾ ਤੈਨੂੰ ਪਤਾ ਵਾ ਮੈਂ ਕੌਣ ਆ? ਮੈਂ ਕਿਹਾ ਮੈਨੂੰ ਪਤਾ ਨਹੀਂ ਕੋਈ ਵੀ ਤੁਸੀਂ ਕੌਣ ਆ। ਕਹਿੰਦਾ ਮੈਂ ਥਾਣੇਦਾਰ ਫਲਾਨਾ ਆ, ਮੈਂ ਐਸ ਐਚ ਦਾ ਗਿਆ। ਮੈਂ ਕਿਹਾ ਵੀ ਚਲੋ ਠੀਕ ਆ, ਤੁਸੀਂ ਤੁਹਾਡੀ ਵਰਦੀ ਸਾਦੀ ਆ, ਮੈਨੂੰ ਕੀ ਪਤਾ ਵੀ ਕੌਣ ਆ ਤੁਸੀਂ ਹੁਣ। ਤੇ ਮੈਂ ਤਾਂ ਜਦੋਂ ਆਮ ਲੋਕੀ ਜਾਂਦੇ ਉਹਨਾਂ ਵਾਸਤੇ ਉਹਨਾਂ ਨੂੰ ਸਾਂਝਾ ਵੀ ਕੋਈ ਬੰਦਾ ਆਪਣਾ ਇੱਦਾਂ ਦਾ ਹੈਗਾ ਵੀ ਮੈਨੂੰ ਜੇ ਬਿਠਾ ਕੇ ਲੈ ਜਾਊਗਾ। ਹੁਣ ਕਹਿੰਦਾ ਤੇਰਾ ਪਿੰਡ ਕਿਹੜਾ ਆ? ਮੈਂ ਕਿਹਾ ਪਿੰਡ ਆਪਣਾ ਬਡਾਲਾ ਮੈਂ ਹੀ ਆ। ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ, ਮੇਰੀ ਪੱਗ ਲਹਿ ਗਈ। ਮੈਂ ਉੱਠਿਆ, ਉੱਠਦੇ ਤਿੰਨ ਚਾਰ ਥੱਪੜ ਉਹਨੇ ਮੇਰੇ ਮਾਰਤੇ। ਬਸ ਮਾਰ ਕੇ ਤੇ ਚਲੋ ਬੰਦੇ ਬੰਦੇ ਇਕੱਠੇ ਹੋਏ ਤੇ ਉਹ ਸਕੂਟੀ ਚੱਕ ਕੇ ਦੌੜ ਗਿਆ।
ਉਹਦਾ ਬਾਬਾ ਜੀ ਕੋਈ ਨਾਮ ਪਤਾ ਲੱਗਾ, ਕੀ ਨਾਮ ਸੀਗਾ ਉਹਦਾ?
ਉਹਦਾ ਨਾਮ ਤਾਂ ਬਲਜਿੰਦਰ ਭਲਵਾਨ ਕਰਕੇ ਕਹਿੰਦੇ ਜੀ ਉਹਨੂੰ, ਲੰਮੇ ਕਾਣੇ ਦਾ ਪਿੰਡ ਉਹਦਾ।
ਅੱਛਾ ਜੀ।
ਚਲੋ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ jalandhar ਤੋਂ ਆਇਆ ਸੀਗਾ, ਆਪਣੇ ਘਰ ਪਿੰਡ ਨੂੰ ਜਾਣਾ ਸੀਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਹੈ, ਬਟਾਲਾ ਮਾਹੀ ਪਿੰਡ ਮੇਰਾ।